ਅਸੀਂ ਅੱਜ ਸਾਰੀਆਂ ਸੰਗਤਾਂ Punjab ਦੇ ਕੋਨੇ-ਕੋਨੇ ਤੋਂ ਆਈਆਂ ਤੇ ਬਹੁਤ ਸਾਰੇ ਮਹਾਂਪੁਰਖ ਤੁਹਾਡੇ ਸਾਹਮਣੇ ਖੜੇ ਆ। ਬਾਬਾ ਗੁਰਮੀਤ ਸਿੰਘ ਜੀ ਹਜੂਰ ਸਾਹਿਬ ਵਾਲੇ, ਕਾਰ ਸੇਵਾ ਵਾਲੇ, ਲੰਗਰਾਂ ਵਾਲੇ, ਉਹ ਨਾਲ ਖੜੇ ਨੇ। ਇਸੇ ਤਰ੍ਹਾਂ ਸਾਡੇ ਨਾਲ ਬਾਬਾ ਸਤਨਾਮ ਸਿੰਘ ਜੀ ਬਲੀਆਂ ਵਾਲੇ, ਬਾਬਾ ਚਮਕੌਰ ਸਿੰਘ ਜੀ ਭਾਈ ਰੂਪਾ, ਭਾਈ ਖੋਸਾ ਸਾਹਿਬ ਖੜੇ ਆ, ਭਾਈ ਲਖਵੀਰ ਸਿੰਘ ਮਾਲਮ ਖੜੇ ਆ, ਬਾਬਾ ਬੋਹੜ ਸਿੰਘ ਜੀ ਤੂਤਾਂ ਵਾਲੇ ਖੜੇ ਆ, ਬਾਬਾ ਸਵਰਨਜੀਤ ਸਿੰਘ ਜੀ ਤਰਨਾ ਦਲ ਦੁਆਬਾ ਉਹ ਖੜੇ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਬਾਬਾ ਸਵਰਨਜੀਤ ਸਿੰਘ, ਬਾਬਾ ਚਰਨਜੀਤ ਸਿੰਘ ਜੀ ਮੈਂਬਰ ਸ਼੍ਰੋਮਣੀ ਕਮੇਟੀ, ਹੋਰ ਮਹਾਂਪੁਰਖਾਂ ਸੰਗਤਾਂ, ਬਹੁਤ ਸਾਰੀਆਂ ਬੱਸਾਂ ਰੋਕੀਆਂ ਹੋਈਆਂ। ਸਾਡਾ ਮਸਲਾ ਕੀ ਹੈ? ਅਸੀਂ ਕੌਮੀ ਇਨਸਾਫ ਮੋਰਚੇ ਵਿੱਚ ਜਾ ਰਹੇ ਸੀ, ਜਿਹੜਾ ਕਿ ਸਾਡਾ ਰਾਈਟ ਬਣਦਾ ਹੈ, ਸਾਡਾ ਹੱਕ ਬਣਦਾ ਹੈ ਸ਼ਾਂਤਮਈ ਢੰਗ ਦੇ ਨਾਲ ਜਿਹੜੇ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ ਗੁਰਸਿੱਖ, ਉਹਨਾਂ ਦੀ ਰਿਹਾਈ ਲਈ ਪਿਛਲੇ ਦੋ ਸਾਲ ਤੋਂ ਮੋਰਚਾ ਲੱਗਾ ਹੋਇਆ। ਦੋ ਸਾਲ ਤੋਂ ਲਗਾਤਾਰ ਸੰਗਤਾਂ ਇੱਥੇ ਆ ਰਹੀਆਂ। ਕਦੇ ਵੀ ਪ੍ਰਸ਼ਾਸਨ ਨੇ ਜਾਂ ਸੀਐਮ ਨੇ ਉਹਨਾਂ ਨਾਲ ਗੱਲ ਨਹੀਂ ਕੀਤੀ, ਕੋਈ ਕੈਬਨਿਟ ਕੈਬਨਿਟ ਮੰਤਰੀ ਉਹਨਾਂ ਤੱਕ ਨਹੀਂ ਪਹੁੰਚਿਆ, ਕਿਸੇ ਸੈਂਟਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਹਾਰ ਕੇ ਉਹਨਾਂ ਨੇ ਅੱਜ ਵੱਡਾ ਪ੍ਰਦਰਸ਼ਨ ਰੱਖਿਆ ਸੀ ਕਿ ਸਾਰੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਕੇ ਆਪਾਂ ਪ੍ਰਸ਼ਾਸਨ ਨੂੰ ਹਲੂਣਾ ਦਈਏ ਵੀ ਸਾਡੀ ਗੱਲ ਸੁਣੋ ਕਿ ਕਿਉਂ ਕੱਲੇ ਉਹ ਹੀ ਨਹੀਂ ਕਿ ਚੌਦਾਂ ਪੰਦਰਾਂ ਸਿੰਘ ਜਿਹੜੇ ਪੰਜੀ ਪੰਜੀ ਸਾਲ, ਤੀਹ ਤੀਹ ਸਾਲ ਤੋਂ ਬੈਠੇ, ਉਹੀ ਨਹੀਂ ਕੱਲੇ, ਅਠਾਰਾਂ ਅਠਾਰਾਂ ਸਾਲ ਤੋਂ, ਪੰਦਰਾਂ ਪੰਦਰਾਂ ਸਾਲ ਤੋਂ Punjab ਦੀਆਂ ਜੇਲ੍ਹਾਂ 'ਚ ਵੀ ਬਹੁਤ ਬੈਠੇ ਆ, ਜਿਹਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਫਰਜ਼ ਬਣਦਾ ਹੈ ਕਿ ਇਹਦੇ ਤਫਤੀਸ਼ ਕਮੇਟੀ ਬਿਠਾ ਕੇ ਤੁਰੰਤ ਉਹਨਾਂ ਨੂੰ ਰਿਹਾ ਕਰੇ। ਇਹ ਗੱਲ ਟਾਲ ਦਿੰਦੇ ਆ ਵੀ ਇਹ ਤਾਂ ਸੈਂਟਰ ਦੇ ਹੱਥ 'ਚ ਆ ਜੀ। ਸਾਰਾ ਕੁਝ ਨਹੀਂ ਸੈਂਟਰ ਦੇ ਹੱਥ 'ਚ। ਸਰਦਾਰ ਭਗਵੰਤ ਸਿੰਘ ਮਾਨ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ। ਸੋ ਇਸ ਕਰਕੇ ਅਸੀਂ ਜਿਹੜੀਆਂ ਜਥੇਬੰਦੀਆਂ ਅੱਜ ਸ਼ਾਂਤਮਈ ਢੰਗ ਦੇ ਨਾਲ ਕੌਮੀ ਇਨਸਾਫ ਮੋਰਚੇ ਦੀ ਸ਼ਮੂਲੀਅਤ ਕਰਨ ਵਾਸਤੇ, ਹਮਾਇਤ ਕਰਨ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਦੂਰਾਂ ਦੁਰੇਡੇ ਤੋਂ ਆਏ ਆ, ਅਸੀਂ ਇਹ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਇਹ ਸਾਡਾ ਸ਼ਾਂਤਮਈ ਪ੍ਰਦਰਸ਼ਨ ਹੈ ਤੇ ਸਾਨੂੰ ਹੁਣ Punjab ਸਰਕਾਰ ਦੱਸੇ, ਪ੍ਰਸ਼ਾਸਨ ਦੱਸੇ ਕਿ ਸਾਨੂੰ ਕਿੱਧਰ ਨੂੰ ਤੋਰਨਾ ਚਾਹੁੰਦੇ ਆ।
ਸਾਨੂੰ ਤੁਸੀਂ ਸ਼ਾਂਤਮਈ ਢੰਗ ਨਾਲ ਪ੍ਰਸ਼ਾਸਨ ਕਰਨ ਤੋਂ ਪ੍ਰਦਰਸ਼ਨ ਕਰਨ ਤੋਂ ਰੋਕ ਰਹੇ ਆ ਤੇ ਫਿਰ ਕੀ ਕਰਨਾ ਚਾਹੀਦਾ ਸਾਨੂੰ? ਇਸ ਵਾਸਤੇ ਤੁਸੀਂ ਇਹੋ ਜਿਹੇ ਰਾਹ ਬੰਦ ਨਹੀਂ ਕਰਨੇ ਚਾਹੀਦੇ। ਇਹ ਕੋਈ ਸਿਆਣਪ ਨਹੀਂ। ਭਗਵੰਤ ਸਿੰਘ ਮਾਨ ਤਾਂ ਆਪ ਸੰਘਰਸ਼ੀਲ ਬੰਦਾ ਹੈ, ਸਾਡੇ ਨਾਲ ਆ ਕੇ ਧਰਨਿਆਂ 'ਚ ਬਹਿੰਦੇ ਰਹੇ, ਆ ਕੇ ਗੱਲਾਂ ਕਰਦੇ ਰਹੇ ਕਿ ਇਹੋ ਜਿਹਾ ਧੱਕਾ ਨਹੀਂ ਹੋਣਾ ਚਾਹੀਦਾ, ਵਧੀਕੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹ ਵੀ ਕਹਿੰਦੇ ਰਹੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਕਰਵਾਈ ਜਾਂ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਕੁਝ ਦਿਨਾਂ 'ਚ ਹੀ ਅਸੀਂ ਸਾਂਭ ਲਵਾਂਗੇ, ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ, ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਕੁਰਸੀ ਮਿਲਣ ਤੋਂ ਬਾਅਦ ਚੁੱਪ ਹੋ ਗਏ। ਇਸ ਕਰਕੇ ਸਾਡੀਆਂ ਗੱਲਾਂ ਨੂੰ ਸੁਣੋ, ਸਮਝੋ, ਸਾਨੂੰ ਪ੍ਰਦਰਸ਼ਨ ਕਰਨ ਦਾ ਅਧਿਕਾਰ ਸਾਡੇ ਕੋਲੋਂ ਨਾ ਖੋਵੋ। ਇਹ ਸਾਡੀ ਸਾਰਿਆਂ ਦੀ ਮੰਗ ਹੈ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਇਹ ਇੱਥੇ ਇੱਥੇ ਕੀ ਕਹਿ ਰਹੇ ਆ ਵੀ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਤੁਹਾਨੂੰ ਇਹ?
ਸਾਨੂੰ ਤਾਂ ਕੋਈ ਦੱਸਦੇ ਨਹੀਂ ਜੀ, ਕਹਿੰਦੇ ਜੀ ਗੱਲ ਚੱਲਦੀ ਹੈ ਜੀ, ਪਰ ਗੱਲ ਕੋਈ ਨਹੀਂ ਚੱਲਦੀ। ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਉੱਥੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਪੰਜ ਸੌ ਸਿੰਘ ਪਹੁੰਚਿਆ ਹੈ, ਉਹ ਵੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ।
ਕਿਹੜੀ ਜਗ੍ਹਾ ਜੀ?
ਕੌਮੀ ਜਿੱਥੇ ਤਰਤਾਲੀ ਸੈਕਟਰ ਤੱਕ ਪਹੁੰਚ ਗਏ ਸੀ, ਉਹ ਤਰਤਾਲੀ ਸੈਕਟਰ ਤੋਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ।
ਤੁਸੀਂ ਇੱਥੇ ਕਿੰਨੀ ਦੇਰ ਤੱਕ ਬੈਠੋਗੇ ਹੋਰ?
ਅਸੀਂ ਜਦੋਂ ਤੱਕ ਸਾਡੇ ਬੰਦੀ ਸਿੰਘ ਉੱਥੇ ਫੜੇ ਹੋਏ ਆ, ਉਹਨਾਂ ਨਾਲ ਸਾਡਾ ਰਾਬਤਾ ਨਹੀਂ ਹੁੰਦਾ, ਪਤਾ ਨਹੀਂ ਲੱਗਦਾ ਕੀ ਕਹਾਣੀ ਹੈ, ਕਿੱਥੇ ਲੈ ਗਏ ਆ, ਓਨਾ ਚਿਰ ਅਸੀਂ ਇੱਥੇ ਖੜਾਂਗੇ।
ਅਸੀਂ Punjab ਦੇ ਵਾਸੀ ਆ, ਅਸੀਂ ਕੋਈ ਬਾਹਰੋਂ ਨਹੀਂ ਆਏ ਹੋਏ। ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਸਾਨੂੰ ਦੋ ਸਾਲ ਬੈਠਿਆਂ ਨੂੰ ਹੋ ਗਏ ਆ, ਨੀਝ ਲਾ ਕੇ ਤੱਕਦਿਆਂ ਨੂੰ ਵੀ। ਸਾਨੂੰ ਸਾਨੂੰ ਵੀ ਇਹ ਭੁਲੇਖਾ ਸੀ ਕਿ ਲੋਕਤੰਤਰ ਦੀ ਰਾਜ ਆ, ਕਹਿੰਦੇ ਜੀ ਲੋਕਤੰਤਰ ਆ, ਇੱਥੇ ਡੈਮੋਕ੍ਰੇਸੀ ਆ। ਪਰ ਇਸ ਡੈਮੋਕ੍ਰੇਸੀ 'ਚ ਐਡਾ ਘਾਣ ਹੋਇਆ ਵੀ ਸਾਡੇ ਸਿੱਖ ਨੌਜਵਾਨ, ਜਿਹੜੇ ਨੌਜਵਾਨ ਸੀ ਅੱਜ ਬਜ਼ੁਰਗੀ ਵੱਲ ਚਲੇ ਗਏ, ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਉਹਨਾਂ ਨੂੰ ਹਜੇ ਤੱਕ ਛੱਡਿਆ ਨਹੀਂ ਜਾ ਰਿਹਾ। ਤੇ ਸਾਡੇ ਕੋਲ ਇੱਕ ਹਥਿਆਰਬੰਦ ਸੰਘਰਸ਼ ਹੁੰਦਾ ਤੇ ਇੱਕ ਹੁੰਦਾ ਸ਼ਾਂਤਮਈ ਸੰਘਰਸ਼। ਅਸੀਂ ਸ਼ਾਂਤਮਈ ਸੰਘਰਸ਼ ਕਰਦੇ, ਸਾਡੇ ਬਜ਼ੁਰਗ ਚਿੱਟੀਆਂ ਦਾੜੀਆਂ ਹੋ ਗਈਆਂ। ਇਹ ਬਜ਼ੁਰਗ ਉੱਥੇ, ਇਹਨਾਂ ਦੇ ਨਾਲ ਦੇ ਹੋਰ ਬਜ਼ੁਰਗ ਉੱਥੇ ਬੈਠੇ ਹੋਏ ਦੋ ਸਾਲ ਤੋਂ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਜਿਹੜੀ ਸਰਕਾਰ ਧਰਨਿਆਂ ਤੇ ਮੁਜ਼ਾਹਰਿਆਂ ਵਿੱਚੋਂ ਹੋਂਦ ਵਿੱਚ ਆਈ ਸੀ, ਉਹ ਸਰਕਾਰ ਅੱਜ ਕੰਨਾਂ ਘੇਸਣ ਮਾਰ ਕੇ ਬੈਠ ਗਈ ਹੋਈ ਆ। ਆ ਅੱਜ ਦੋ ਸਾਲ ਪੂਰੇ ਹੋਣ ਤੇ ਤੀਜਾ ਸਾਲ ਸ਼ੁਰੂ ਹੋਇਆ। ਸੰਗਤਾਂ ਨੇ ਇੱਕ ਪ੍ਰੋਟੈਸਟ ਕਰਨਾ ਸੀਗਾ, ਸੁੱਤੀ ਸਰਕਾਰ ਨੂੰ ਜਗਾਉਣਾ ਸੀਗਾ, ਜਿਹੜਾ ਇਹਨੂੰ ਘੱਟ ਦੀਂਹਦਾ ਇਹਨੂੰ ਦਿਖਾਉਣਾ ਸੀਗਾ, ਜਿਹੜਾ ਇਹਨੂੰ ਉੱਚਾ ਸੁਣਦਾ ਇਹਨੂੰ ਸੁਣਾਉਣਾ ਸੀ। ਪਰ ਸੰਗਤ ਨੂੰ ਪਰੇਸ਼ਾਨ, ਆਮ ਲੋਕਾਂ ਨੂੰ ਪਰੇਸ਼ਾਨ ਪੁਲਿਸ ਕਰ ਰਹੀ ਆ। ਮੈਂ ਇੱਥੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਕਿਸੇ ਨੂੰ ਰੋਕਿਆ ਨਹੀਂ ਹੋਇਆ, ਨਾ ਸਾਡੀ ਕੋਈ ਮਨਸ਼ਾ ਆ। ਇਹ ਜਿੰਨੀ ਪਬਲਿਕ ਖਰਾਬ ਹੋ ਰਹੀ ਹੈ, ਮੌਜੂਦਾ ਸਰਕਾਰ ਦੀ ਬੇਵਕੂਫੀ ਕਰਕੇ ਹੋ ਰਹੀ ਆ। ਇਹ ਪ੍ਰਸ਼ਾਸਨ ਦੀ ਮਿਸ ਅੰਡਰਸਟੈਂਡਿੰਗ ਆ, ਇਹ ਪ੍ਰਸ਼ਾਸਨ ਦੀ ਬਦਨੀਅਤ ਆ, ਬੇਅਕਲੀ ਆ। ਇਹ ਜਿੰਨੇ ਵੀ ਸਿੱਖ ਆ, ਇਹ ਕੱਲਾ ਕੱਲਾ ਸਿੱਖ, ਆਵਾਜ਼ ਇਹਨਾਂ ਦੀ ਇਹੀ ਆ ਵੀ ਸਾਡੇ ਬੰਦੀ ਸਿੰਘ ਰਿਹਾ ਕਰੋ। ਸਾਡੇ ਬੰਦੀ ਸਿੰਘ ਤਾਂ ਕੀ ਰਿਹਾ ਕਰਨੇ ਸੀ, ਸਾਡਾ ਪੰਜ ਸੌ ਅੱਜ ਹੋਰ ਫੜ ਲਿਆ।
ਇਹ ਇੱਕ ਤਾਨਾਸ਼ਾਹੀ ਆ, ਡਿਕਟੇਟਰਸ਼ਿਪ ਆ। ਇਹ ਪੱਚੀ ਸਾਲ, ਪੰਦਰਾਂ ਸਾਲ ਬਾਦਲ ਕੇ ਕਰਦੇ ਰਹੇ, ਪੰਤਾਲੀ ਸਾਲ ਕਾਂਗਰਸ ਕਰਦੀ ਰਹੀ, ਉਹਨਾਂ ਰਾਵਾਂ ਤੇ ਭਗਵੰਤ ਮਾਨ ਤੁਰ ਪਿਆ ਹੋਇਆ ਤੇ ਜਿਹੜੇ ਰਾਵਾਂ ਤੇ ਉਹ ਗਏ ਸੀ, ਜਾਣਾ ਇਹਨੂੰ ਵੀ ਉਸੇ ਰਾਹਾਂ ਤੇ ਪੈਣਾ, ਕਿਉਂਕਿ ਇਹ ਕਹਿੰਦੇ ਸੀਗੇ ਸਾਡੇ ਧਰਨਿਆਂ ਵਿੱਚ ਆਣ ਕੇ ਕਿ ਬੇਅਦਬੀ ਦੇ ਦੋਸ਼ੀਆਂ ਦਾ ਜਿਹੜੀਆਂ ਘਰਾਂ ਨੂੰ ਪੈੜਾਂ ਉਹ ਪਰਲੇ ਬੰਨੇ ਨੂੰ ਜਾਂਦੀਆਂ, ਬਠਿੰਡੇ ਵਾਲੇ ਪਾਸੇ ਨੂੰ, ਤੇ ਪਰ ਹਜੇ ਤੱਕ ਇਹਨਾਂ ਨੇ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਬੰਦੀ ਸਿੰਘਾਂ ਦੀ ਗੱਲ ਕਰਦੇ ਸੀ ਵੀ ਨੀਅਤ ਸਾਫ਼ ਹੋਣੀ ਚਾਹੀਦੀ ਆ, ਛੱਡੇ ਜਾ ਸਕਦੇ ਆ, ਪਰ ਹੁਣ ਤੁਹਾਡੀ ਨੀਅਤ ਇਹਦਾ ਮਤਲਬ ਖੋਟੀ ਆ। ਤੁਹਾਡੀਆਂ ਆਪ ਦੀਆਂ ਜਿਹੜੀਆਂ ਵੀਡੀਓਜ਼ ਹੈਗੀਆਂ, ਤੁਹਾਡੇ ਆਪ ਦੀ ਸਟੇਟਮੈਂਟ ਹੈਗੀ, ਤੁਸੀਂ ਕਹਿੰਦੇ ਰਹੇ ਆ ਕਿ ਨੀਅਤ ਸਾਫ਼ ਹੋਣੀ ਚਾਹੀਦੀ, ਹੋ ਸਾਰਾ ਕੁਝ ਹੋ ਸਕਦਾ। ਹੁਣ ਫੇਰ ਅੱਜ ਖਾਲਸਾ ਪੰਥ ਇਹ ਮੰਨ ਲਵੇ ਕਿ ਤੁਹਾਡੀ ਨੀਅਤ ਜਿਹੜੀ ਬਿਲਕੁਲ ਠੀਕ ਨਹੀਂ ਹੈ।
ਠੀਕ ਨਹੀਂ ਹੈਗਾ।
ਬਾਬਾ ਜੀ, ਇਹ ਕਿੰਨੀ ਕੁ ਦੇਰ ਤੱਕ ਬੈਠੋਗੇ ਇੱਥੇ?
ਅਸੀਂ ਜਿੰਨਾ ਚਿਰ ਗੁਰਮਤਾ ਸਿਆਣੇ ਗੁਰਮੁਖ ਬੈਠੇ ਆ, ਸਿੰਘ ਸਾਹਿਬ ਬੈਠੇ ਆ, ਹੋਰ ਜਥੇਬੰਦੀਆਂ ਬੈਠੀਆਂ ਹੈਗੀਆਂ, ਸਾਡਾ ਮਕਸਦ ਹੈਗਾ ਪਰਵਾਨੇ ਦਾ ਕੀ ਹੁੰਦਾ ਵੀ ਸ਼ਮਾ ਵੱਲ ਨੂੰ ਜਾਣਾ, ਅਸੀਂ ਤਾਂ ਉਧਰ ਨੂੰ ਜਾਣਾ।
ਅਸੀਂ ਤਾਂ ਉੱਧਰ ਨੂੰ ਜਾਣਾ।
ਅਸੀਂ ਉਹਨਾਂ ਚਿਰ ਇੱਥੇ ਬੈਠੇ ਹੋਏ ਆ, ਅਸੀਂ ਜਦੋਜਹਿਦ ਕਰ ਰਹੇ ਆ, ਪਰ ਹਾਂ ਅਸੀਂ ਕਿਸੇ ਤਰ੍ਹਾਂ ਦੀ ਵੀ ਕੱਚੀ ਡਲੀ ਨਹੀਂ ਮਾਰਨੀ ਚਾਹੁੰਦੇ, ਕੋਈ ਸ਼ੋਰ ਸ਼ਰਾਬਾ ਨਹੀਂ ਕਰਨਾ ਚਾਹੁੰਦੇ, ਪਰ ਇਹ ਸਰਾਸਰ ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਇੱਥੇ ਬੈਠੇ ਹੋਏ।